ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਇੱਕ ਜਾਣਕਾਰੀ ਦੇਣੀ ਸੀਗੀ ਜੀ। ਕੱਲ ਨੂੰ ਆਪਾਂ ਮਸਤੂਆਣਾ ਸਾਹਿਬ ਤੋਂ ਸਵੇਰੇ 10 ਵਜੇ ਚੱਲਣਾ ਹੈ। ਖਨੌਰੀ ਬਾਰਡਰ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਕਾਫਲਾ ਲੈ ਕੇ ਚੱਲ ਰਹੇ ਨੇ। ਆਪਾਂ ਸਾਰੀ ਸੰਗਤ ਨੇ, ਜਿੰਨੇ ਵੀ ਆਪਣੇ ਪਿਆਰ ਕਰਨਾ ਚਾਹੁਣ ਵਾਲੇ, ਸਾਰੇ ਚੱਲਣਾ ਆਪਾਂ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੀ ਸਪੋਰਟ ਲਈ। ਪਹਿਲਾਂ ਵੀ ਤੁਹਾਨੂੰ ਪਤਾ ਮਾਨ ਸਾਹਿਬ ਵੀ, ਅਸੀਂ ਵੀ ਸਾਰੇ ਜਾ ਰਹੇ ਹਾਂ ਲਗਾਤਾਰ, ਤੇ ਹੁਣ ਫੇਰ ਕੱਲ ਨੂੰ ਫੇਰ ਇੱਕ ਵੱਡਾ ਕਾਫਲਾ ਲੈ ਕੇ ਚੱਲਾਂਗੇ। ਤੇ ਉਹਨਾਂ ਦੀ ਸਿਹਤ ਆਪਾਂ ਨੂੰ ਵੀ ਪਤਾ ਬਹੁਤ ਕਮਜ਼ੋਰ ਹੈ, ਪਰ ਇਸੇ ਦੇ ਮੱਦੇਨਜ਼ਰ ਰੱਖਦੇ ਸਾਰੀ ਪਾਰਟੀ ਦਾ ਵੀ ਹੁਕਮ ਹੈ ਤੇ ਸਾਰੇ ਨੌਜਵਾਨ ਜਿੰਨੇ ਆਗੂ ਨੇ, ਨੌਜਵਾਨ ਨੇ ਜਿਹੜੇ, ਉਹ ਸਾਰਿਆਂ ਦੀ ਵੀ ਇਹ ਸੋਚ ਆ ਵੀ ਆਪਾਂ ਇੱਕ ਫੇਰ ਦੁਬਾਰੇ ਵੱਡਾ ਕਾਫਲਾ ਲੈ ਕੇ ਚੱਲੀਏ, ਕਿਉਂਕਿ ਆਪਾਂ ਬਾਰ-ਬਾਰ ਲਿਜਾ ਰਹੇ ਹਾਂ ਉੱਥੇ ਕਾਫਲੇ ਤੇ ਪਾਰਟੀ ਵੀ ਲਿਜਾ ਰਹੀ ਹੈ। ਤੇ ਸਾਰਿਆਂ ਨੂੰ ਵੱਧ ਤੋਂ ਵੱਧ ਬੇਨਤੀ ਹੈ ਵੀ ਸਵੇਰੇ 10 ਵਜੇ ਪਹੁੰਚਣਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਸਾਰਾ ਮਾਰਚ ਹੋ ਰਿਹਾ ਹੈ ਤੇ ਲੰਮਾ ਕਾਫਲਾ ਜਾਣਾ, ਵੱਡਾ ਕਾਫਲਾ ਜਾਣਾ ਤੇ ਸਾਰੀ ਸੰਗਤ ਨੇ ਉੱਥੋਂ ਨੇੜੇ ਦੇ ਲੋਕਾਂ ਨੇ ਵੀ, ਤਾਂ ਜਿਹੜੇ ਸਾਡੇ ਲਵੇ ਲਾਉਣੇ ਦੇ ਲੋਕ ਨੇ, ਸਾਰੇ ਉੱਥੇ ਪਹੁੰਚਣ। ਮਸਤੂਆਣਾ ਸਾਹਿਬ ਸਵੇਰੇ 10 ਵਜੇ ਤੁਰਨਾ ਹੈ।